ਆ ਇਕਾਸੀ ਬੱਚੇ।
ਹੂੰ
ਜਾਣੀ ਇਕਿਆਸੀ ਬੱਚੇ ਹੈਗੇ।
ਹਾਂ,
ਬੱਚੇ ਵੀ ਓਵਰਲੋਡ ਹੈ, ਦੂਜਾ ਨੰਬਰ ਵੀ ਗਲਤ ਲੱਗਾ ਹੋਇਆ।
ਇੱਕ ਨੰਬਰ ਵੀ ਗਲਤ ਲੱਗਾ ਵਾ, ਬੱਚੇ ਵੀ ਓਵਰਲੋਡ ਆ।
ਬਵੰਜਾ ਸੀਟਰ ਹੈਗੀ ਹੈ ਜੀ, ਸੱਠ ਜਾਣੇ ਬਹਿ ਜਾਂਦੇ ਤਕਰੀਬਨ ਇਹਦੇ ਵਿੱਚ।
ਨਾ, ਬਵੰਜਾ ਤਾਂ ਬਵੰਜਾ ਹੀ ਬਹਿਣਗੇ।
ਭਾਜੀ, ਬਵੰਜਾ ਸੀਟਾਂ ਤੇ ਬਵੰਜਾ ਹੀ ਬੈਠਣਗੇ।
ਚਲੋ ਠੀਕ ਆ।
ਸਰ, ਇੱਕ ਸਵਾਲ ਹੋਰ ਹੈਗਾ ਜੀ, ਇਹ ਬੱਸ ਦਾ ਜਿਹੜਾ
ਹਾਂ
ਕੀ ਨਾਮ ਹੈ ਜੀ ਤੁਹਾਡਾ?
ਨੰਬਰ ਹੈ, ਇਹ ਬਾਈਕ ਨੰਬਰ ਕਿੱਦਾਂ ਲੱਗ ਗਿਆ ਜੀ
ਹਾਂ,
ਇਹ ਮਾਲਕ ਨੂੰ ਪਤਾ, ਆਪਾਂ ਤਾਂ ਅਸੀਂ ਤਾਂ ਡਰਾਈਵਰ ਆ,
ਇੱਥੇ?
ਕੌਣ ਮਾਲਕ
ਨਹੀਂ, ਡਰਾਈਵਰ
ਅਸੀਂ ਤਾਂ ਦਿਹਾੜੀਦਾਰ ਆ।
ਕੌਣ ਹੈ? ਮਾਲਕ ਕੌਣ ਹੈ ਯਾਰ?
ਰਿਸਪੌਂਸਿਬਿਲਟੀ ਤਾਂ ਤੁਹਾਡੀ ਬਣਦੀ ਨਾ, ਗੱਡੀ ਤਾਂ ਤੁਸੀਂ ਚਲਾ ਰਹੇ
ਮਾਲ ਨਹੀਂ ਨਹੀਂ ਮਾ-
ਸਰ, ਤੁਸੀਂ
ਨਾ।
ਮਾਲਕਾਂ ਨੇ ਹੁਣ ਵਰਦੀ ਦੇਣੀ, ਮਾਲਕਾਂ ਨੇ ਸਾਰਾ ਕੁਝ ਦੇਣਾ ਵੀਰੇ, ਅਸੀਂ ਇਦਾਂ ਨਹੀਂ ਨਾ ਕਰ
ਵਿੱਕੀ ਭਾਜੀ,
ਸਰ
ਸਕਦੇ ਮੁਲਾਜ਼ਮ।
ਤੁਸੀਂ ਇੱਧਰ ਨੂੰ ਹੋ ਜਾਓ।
ਹਾਂ, ਹਾਂਜੀ ਹਾਂਜੀ।
ਸਰ ਤੁਸੀਂ ਗੱਡੀ ਚਲਾ ਰਹੇ ਹੋ, ਨੰਬਰ ਗਲਤ ਲੱਗਾ।
ਨਹੀਂ, ਉਹ ਸਾਨੂੰ ਤਾਂ ਨੰਬਰ ਦਾ ਪਤਾ ਨਹੀਂ। ਹੁਣ ਮੈਂ ਜਿੱਦਾਂ ਹੁਣ ਅੱਜ ਆਇਆ, ਮੈਨੂੰ ਤਾਂ ਇਹ ਪਤਾ ਨਹੀਂ ਇਹਦੇ ਉੱਤੇ ਕਿਹੜਾ ਡਾਕੂਮੈਂਟ ਚੱਲ ਰਿਹਾ
ਅੱਛਾ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਕੂਲ 'ਚ ਕੰਮ ਕਰਦੇ ਹੋਏ?
ਨਾ। ਮੈਨੂੰ ਇੱਥੇ ਹੋ ਗਿਆ ਜੀ ਛੇ ਮਹੀਨੇ ਹੋਏ ਸਾਰੇ।
ਛੇ ਮਹੀਨੇ ਤੋਂ ਛੇ ਮਹੀਨਿਆਂ ਦੇ ਵਿੱਚ ਤੁਸੀਂ ਕੁਝ ਵੈਰੀਫਿਕੇਸ਼ਨ ਨਹੀਂ ਕੀਤੀ ਕਿ ਇਹ ਨੰਬਰ?
ਸਰ, ਇਹੀ ਬੱਸ ਤੁਸੀਂ ਚਲਾ ਰਹੇ ਹੋ?
ਵੈਰੀਫਿਕੇਸ਼ਨ ਉਹ ਕਹਿੰਦੇ ਆ ਨੰਬਰ ਪਲੇਟ ਆ ਜਾਣੀ ਆ, ਹੁਣ ਆਹ ਸਰਕਾਰੀ ਕੰਮ ਚੱਲਣ ਨਹੀਂ ਡਏ। ਮੇਰਾ ਤਾਂ ਹੁਣ ਲਾਇਸੈਂਸ ਨੂੰ ਫੋਟੋ ਕਰਾਈ ਨੂੰ, ਮੇਰੇ ਕੋਲ ਲਾਇਸੈਂਸ ਵਾ, ਚਾਰ ਮਹੀਨੇ ਹੋ ਗਏ ਮੇਰੀ ਫੋਟੋ ਹੋਈ ਨੂੰ, ਹਾਲੇ ਤੱਕ ਮੈਨੂੰ ਲਾਇਸੈਂਸ ਨਹੀਂ ਮਿਲਿਆ।
ਨਹੀਂ, ਚਲੋ, ਅੱਛਾ, ਚਲੋ
ਸਰਕਾਰੀ ਡਾਕੂਮੈਂਟ ਦਾ ਪ੍ਰੋਬਲਮ ਹੈ ਨਾ, ਹੁਣ ਅਸੀਂ ਕੀ ਕਰੀਏ ਦੱਸੋ?
ਨਾਮ ਕੀ ਹੈ ਜੀ ਤੁਹਾਡਾ?
ਫੇਰ ਤੇ ਨਾ ਤੁਹਾਡਾ ਲਾਇਸੈਂਸ ਤੁਹਾਡੇ ਕੋਲ ਹੈ,
ਨਹੀਂ, ਲਾਇਸੈਂਸ ਮੇਰੇ ਕੋਲ ਆ, ਉਹਦੀ
ਨਾਮ ਕੀ ਹੈ ਜੀ
ਤੁਸੀਂ ਉਹਨੇ ਕਿਹਾ ਨਾ
ਉਹਦੀ ਕਾਪੀ ਆ ਮੇਰੇ ਕੋਲ।
ਤੁਹਾਡਾ? ਨਾਮ ਕੀ ਹੈ ਤੁਹਾਡਾ?
ਉਹਦੇ ਕਾਪੀ ਤੁਹਾਡੇ ਕੋਲ ਲਾਇਸੈਂਸ ਦੀ।
ਮੇਰਾ ਨਾਮ ਰਾਜਵਿੰਦਰ,
ਰਾਜ।
ਕਿੱਥੇ ਦੇ ਰਹਿਣ ਵਾਲੇ?
ਮੈਂ ਜਲੰਧਰ ਦਾ ਹੀ ਹਾਂ।
ਅੱਛਾ, ਬੱਸ ਦੇ ਵਿੱਚ ਜਿਹੜੇ ਓਵਰਲੋਡਡ ਬੱਚੇ ਬਿਠਾਏ ਹੋਏ ਆ, ਉਹਦੀ ਜ਼ਿੰਮੇਵਾਰੀ, ਕੱਲ ਨੂੰ ਕੋਈ ਹਾਦਸਾ ਹੋ ਜਾਂਦਾ, ਕੌਣ ਜ਼ਿੰਮੇਵਾਰੀ ਦੇ?
ਨਹੀਂ ਦੇਖੋ ਉਹਦੇ ਮੈਂ ਦੇਖੋ ਇਹ ਗੱਲ ਤੇ ਪਹਿਲਾਂ ਸਕੂਲ ਮੈਨੇਜਮੈਂਟ ਨੂੰ ਆਪਾਂ ਕਹੀਓ ਆ, ਠੀਕ ਹੈ ਨਾ, ਕੱਲ ਨੂੰ ਉਹ ਗੱਲਬਾਤ ਕਰਨਗੇ ਪ੍ਰਿੰਸੀਪਲ।
ਇਹ ਸਕੂਲ ਵਾਲਿਆਂ ਨੇ ਕਿਹਾ ਹੈਗਾ ਵੀ ਅਹ, ਬਵੰਜਾ ਸੀਟਾਂ ਤੇ ਇਕਿਆਸੀ ਬੱਚੇ ਭਾ ਲਓ।
ਨਹੀਂ ਦੇਖੋ ਜੀ, ਸਕੂਲ ਵਾਲਿਆਂ ਤੇ ਹੁਣ ਜਿਹੜੇ ਬੱਚੇ ਕਹਿੰਦੇ ਵੀ ਅਸੀਂ ਘਰ ਨੂੰ ਛੇਤੀ ਟਾਈਮ ਨਾਲ ਜਾਣਾ, ਠੀਕ ਆ ਜੀ, ਉਹ ਬੱਚੇ ਆਪ ਧੱਕੇ ਨਾਲ ਕਹਿੰਦੇ ਆ।
ਨਹੀਂ, ਇਹਦੇ ਇਹਦੇ ਨਾਲ ਵੀ ਤੁਸੀਂ ਅਲਾਉ ਕਰ ਦਿੰਦੇ ਹੋ ਵੀ ਬਵੰਜਾ ਸੀਟਰ ਤੇ ਇਕਿਆਸੀ ਬੰਦੇ?
ਨਹੀਂ, ਅਸੀਂ ਨਹੀਂ ਅਲਾਉ ਕਰਦੇ, ਅਸੀਂ ਤਾਂ ਇੱਥੇ ਹੁਣ।
ਇਕਿਆਸੀ ਬੰਦੇ ਤਾਂ ਤੁਸੀਂ ਬਿਠਾਏ ਹੋਏ ਨਾ।
ਨਹੀਂ ਨਹੀਂ, ਚਲੋ ਠੀਕ ਆ, ਉਹ ਹੁਣ ਸਕੂਲ ਮੈਨੇਜਮੈਂਟ।
ਮੇਰਾ ਨਾਮ ਹੈਗਾ ਜੀ sub inspector Sukhjinder Singh, ਜ਼ੋਨ ਇੰਚਾਰਜ ਚਾਰ ਨੰਬਰ।
Sir, matter ਕੀ ਹੋਇਆ ਹੈ?
ਇਹ ਬੱਸਾਂ ਸੀਨੀਅਰ ਅਫਸਰਾਂ ਨੂੰ ਸਾਨੂੰ ਮਤਲਬ ਹੁਕਮ ਹੋਇਆ ਵੀ ਨਾਕਾ ਲਾ ਕੇ ਤੇ ਬੱਸਾਂ ਦੇ ਬੱਚੇ ਚੈੱਕ ਕਰੋ ਵੀ ਕਿੰਨੇ ਕਿੰਨੇ ਬੱਚੇ ਬੈਠੇ ਆ ਗੱਡੀਆਂ 'ਚ, ਔਰ ਗੱਡੀਆਂ ਦੇ ਨੰਬਰ ਸਹੀ ਵੇਖੋ ਵੀ ਸਹੀ ਨੇ। ਜਦੋਂ ਇਹ ਬੱਸ ਦਾ ਅਸੀਂ ਨੰਬਰ ਚੈੱਕ ਕੀਤਾ, ਇਹ ਬੱਚ- ਬ- ਜਿਹੜਾ ਵਾ ਇਹ ਮੋਟਰਸਾਈਕਲ ਦਾ ਨੰਬਰ ਲੱਗਾ ਇਹਨੂੰ। ਜਦੋਂ ਡਰਾਈਵਰ ਨਾਲ ਗੱਲ ਕੀਤੀ, ਕਹਿੰਦਾ ਮੈਨੂੰ ਇਹਦੇ ਬਾਰੇ ਪਤਾ ਨਹੀਂਗਾ, ਇਹ ਮਾਲਕ ਨੂੰ ਪਤਾ ਵਾ। ਮਾਲਕ ਦੇ ਨਾਲ ਗੱਲ ਕੀਤੀ, ਉਹਨੂੰ ਦਬਾਅ ਆਂਦਾ ਮੈਂ ਤੁਹਾਨੂੰ ਇਹਦੇ ਕਾਗਜ਼ ਇੱਥੇ ਜਮ੍ਹਾਂ ਵਾ ਜੀ। ਮੈਂ ਕਿਹਾ ਨੰਬਰ ਦੱਸੋ ਸਹੀ, ਅਸੀਂ ਚੈੱਕ ਕਰ ਲੈਂਦੇ ਆ। ਉਹ ਜਦੋਂ ਦੁਬਾਰਾ ਨੰਬਰ ਉਹਨਾਂ ਪਾਇਆ, ਫੇਰ ਗਲਤ ਆਇਆ, ਫੇਰ ਕਿਸੇ ਹੋਰ ਬਾਈਕ ਦਾ ਆ ਗਿਆ। ਫੇਰ ਉਹਨੂੰ ਕਿਹਾ ਵੀ ਇਹ ਤੇਰਾ ਨੰਬਰ ਜਿਹੜਾ ਗਲਤ ਆ। ਫੇਰ ਉਹਨੇ ਦੁਬਾਰਾ ਜਿਹੜਾ ਇਹਦਾ ਸਹੀ ਨੰਬਰ ਪਾਇਆ ਸਾਨੂੰ, ਜਿਹੜਾ ਕਿ ਇਹਦਾ ਮੈਂ ਇੱਕ ਨੰਬਰ ਪਲੇਟ ਦਾ, ਬੱਚਿਆਂ ਦਾ ਓਵਰਲੋਡ, ਡਰਾਈਵਰ ਦੀ ਵਰਦੀ ਦਾ ਤੇ ਆਪਣੇ ਕਿਹੜਾ ਓਵਰਲੋਡ ਦਾ, ਇਹਦਾ ਮੈਂ ਚਲਾਨ ਭਰਤਾ ਜੀ।
ਸਰ, ਸਿਰਫ ਚਲਾਨ ਕੱਟ ਕੇ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਕਿ ਐਡੀ ਵੱਡੀ ਅਣਗਹਿਲੀ ਹੈ ਇਹ ਤੇ ਕਿਸੇ ਜੇ ਕਿਸੇ ਆਮ ਅ, ਗੱਡੀ ਦੇ ਉੱਤੇ ਨੰਬਰ ਲੱਗਾ ਹੁੰਦਾ, ਫਿਰ ਤੁਸੀਂ ਉਹ ਗੱਡੀ ਇੰਪਾਊਂਡ ਕਰਦੇ ਜਾਂ ਉਹਦੇ ਤੇ ਕੋਈ ਕਾਨੂੰਨੀ ਕਾਰਵਾਈ ਕਰਦੇ, ਲੇਕਿਨ ਕਿਤੇ ਨਾ ਕਿਤੇ ਤੁਸੀਂ ਕਹਿ ਰਹੇ ਹੋ ਚਲਾਨ ਕੱਟ ਕੇ ਇਹਨਾਂ ਦੇ ਹੱਥ 'ਚ ਫੜਾ ਦਿੱਤੇ, ਤੁਹਾਨੂੰ ਨਹੀਂ ਲੱਗਦਾ ਕਿ ਤੁਸੀਂ ਵੀ ਬ- ਬੜੀ ਵੱਡੀ ਗਲਤੀ ਕਰ ਰਹੇ ਹੋ?
ਹੈ ਤੇ ਅਣਗਹਿਲੀ ਹੈ ਜੀ। ਵੇਖੋ ਜੀ, ਹੈ ਹੈ ਗਲਤ ਆ ਜੀ, ਹੈ ਗਲਤ ਆ।
ਹਾਂਜੀ।
ਗੱਡੀ ਮੈਨੂੰ ਤਾਂ ਕੀ ਆ, ਮੈਂ ਬਾਉਂਡ ਕਰ ਦੇਣਾ, ਮੈਂ ਤੇ ਬੱਚਿਆਂ ਦਾ ਕਰਕੇ ਵੀ ਬੱਚੇ ਖਰਾਬ ਹੋਣਗੇ, ਗਰਮੀ ਜ਼ਿਆਦਾ ਵਾ।
ਤੇ ਬੱਚੇ ਤੇ ਅੱਗੇ ਹੀ ਓਵਰਲੋਡ ਆ, ਜਦੋਂ ਬਵੰਜਾ ਦੀ ਥਾਂ ਤੇ ਅੱਸੀ।
ਵੀ ਜੋ ਇੱਕ ਆਰਸੀ ਜਿਹੜੀ ਹੈ ਨਾ, ਆਰਸੀ ਜਿਹੜੀ ਹੈ ਉਹ ਤੇ ਕਰ ਹੀ ਦਿੱਤਾ ਇਹਦਾ ਚਲਾਨ ਜੀ, ਉਹਦਾ ਜੁਰਮਾਨਾ ਭਰੇਗਾ ਉਹ। ਓਵਰਲੋਡਿੰਗ ਦਾ ਉਹ ਜੁਰਮਾਨਾ ਭਰੇਗਾ ਆਪੇ।
ਜਿਹੜੇ ਅਸੀਂ ਓਵਰਲੋਡ ਬੱਚੇ ਗਿਣੇ ਆ, ਉਹਦਾ ਜੁਰਮਾਨਾ ਭਰੇਗਾ ਉਹ।
ਜਦੋਂ ਕਿਤੇ ਆਮ ਪਰਸਨ ਦੀ ਕਿਤੇ ਗੱਡੀ ਹੁੰਦੀ, ਉਹਦੇ 'ਚ ਛੇ ਮੈਂਬਰ ਬੈਠੇ ਹੁੰਦੇ ਤੇ ਉਹਨਾਂ ਨੂੰ ਵੀ ਇਦਾਂ ਹੀ ਕੀਤਾ ਜਾਣਾ ਚਾਹੀਦਾ।
ਮੈਂ ਜੀ ਉਦਾਂ ਮੈਂ ਤੇ ਉਦਾਂ ਕਰਦਾ, ਮੈਂ ਆਪਣੀ ਡਿਊਟੀ 'ਚ ਉਦਾਂ ਹੀ ਕਰਦਾ।
ਸਰ, ਇੱਕ ਸਵਾਲ ਹੋਰ ਹੈਗਾ ਕਿ ਲਾਪਰਵਾਹੀ ਜਿਹੜੀ ਡਰਾਈਵਰ ਦੀ ਨਹੀਂ ਹੈਗੀ?
ਦੂਸਰੇ ਦਾ ਨਹੀਂ ਮੈਨੂੰ ਪਤਾ।
ਛੇ ਮਹੀਨੇ ਹੋ ਗਏ, ਚਲੋ ਕੰਮ ਕਰ ਰਿਹਾ ਜੇ, ਸਕੂਲ ਦੀ ਬੱਸ ਚਲਾ ਰਿਹਾ,
ਲਗਭਗ ਛੇ ਮਹੀਨੇ ਹੋ ਗਏ ਕਹਿੰਦੇ।
ਉਹਨੂੰ ਉਹਨੂੰ ਵੇਖੋ ਜੀ, ਡਰਾਈਵਰ ਨੂੰ ਪੁੱਛਿਆ ਗਿਆ ਵੀ ਤੈਨੂੰ ਤੇ, ਅਹ, ਪਹਿਲਾਂ ਪਹਿਲਾਂ ਤਾਂ ਉਹਨੂੰ ਇਹ ਪੁੱਛਿਆ, ਵਰਦੀ ਪਾਈ ਤੂੰ?
ਉਹਨੂੰ ਇੰਨਾ ਵੀ ਨਹੀਂ ਪਤਾ ਲੱਗ ਰਿਹਾ ਕਿ ਨੰਬਰ ਪਲੇਟ ਕਾਦੀ ਲੱਗੀ ਪਿੱਛੇ ਜੀ ਅੱਗੇ।
ਕਹਿੰਦਾ ਮੈਨੂੰ ਵਰਦੀ ਮਿਲੀ ਨਹੀਂ, ਮੈਨੂੰ ਮਾਲਕ ਨੇ ਵਰਦੀ ਲੈ ਕੇ ਦੇਣੀ, ਮੈਨੂੰ ਨਹੀਂ ਮਿਲੀ। ਠੀਕ ਹੈ, ਆ ਜਿਹੜਾ ਕਿਹੜਾ ਨਹਿਰੂ ਗਾਰਡਨ ਸਕੂਲ, ਠੀਕ ਹੈ ਜੀ।
ਸਕੂਲ ਕਿਹੜਾ ਹੈ?
ਫੇਰ ਉਹਨੂੰ ਪੁੱਛਿਆ ਵੀ ਤੂੰ ਨੰਬਰ ਪਲੇਟ ਕਿਉਂ ਨਹੀਂ ਲਾਈ? ਕਹਿੰਦਾ ਜੀ ਨੰਬਰ ਪਲੇਟ ਇਹਦੀ ਆਈ ਨਹੀਂ ਹੈ, ਗੱਡੀ ਨਵੀਂ ਹੈ ਜੇ। ਜਦੋਂ ਇਹਦੀ ਫਿਰ ਮੈਂ ਡੂੰਘਾਈ ਨਾਲ ਚੈੱਕ ਕੀਤਾ ਤੇ।